ਤੁਸੀਂ ਧਰਮਵੀਰ cyprus ਕਿਉਂ ਚੁਣਿਆ?
ਸਰ, ਇੱਕ ਤਾਂ ਜੀ ਥੋੜ੍ਹਾ ਜਿਹਾ ਬਜਟ ਦੀ ਪ੍ਰੋਬਲਮ ਸੀਗੀ ਜੀ ਅਤੇ ਇੱਕ ਗੈਪ ਸੀਗਾ ਜੀ।
ਗੈਪ ਕਿੰਨਾ ਸੀ ਤੁਹਾਡਾ?
ਗੈਪ ਸਰ 2 ਇਅਰਸ ਦਾ ਸੀਗਾ ਜੀ।
2 ਇਅਰਸ ਦਾ ਗੈਪ ਸੀਗਾ।
ਹਾਂਜੀ।
ਕੋਈ ਹੈਗਾ ਤੁਹਾਡਾ cyprus?
ਹਾਂਜੀ ਸਰ, ਫਰੈਂਡ ਹੈ ਜੀ।
ਫਰੈਂਡ ਹੈਗੇ ਆ?
ਹਾਂਜੀ, ਉਹ ਕਹਿੰਦੇ ਵੀ ਵਧੀਆ ਕੰਟਰੀ ਆ ਅਤੇ ਲਾਈਕ ਪਬਲਿਕ ਵੀ ਵਧੀਆ, ਮਾਹੌਲ ਵੀ ਵਧੀਆ ਵਾ।
ਠੀਕ ਹੈ। ਠੀਕ ਹੈ। ਕਿੰਨੇ ਟਾਈਮ ਤੋਂ ਰਹਿ ਰਹੇ ਆਪ ਉੱਥੇ?
ਉਹ ਜੀ 6 ਮੰਥ ਹੋ ਗਏ ਉਹਨਾਂ ਨੂੰ।
99% ਹੋ ਸਕਦਾ ਇੱਕ ਅੱਧਾ ਸਹੀ ਵੀ ਹੋਵੇ, ਪਰ 99% ਨੈਗੇਟਿਵ ਕਰ ਦਿੰਦੇ ਗੱਡੀ 'ਚ ਬਹਿੰਦੇ ਨਵੇਂ ਬੱਚੇ ਨੂੰ ਕਿ ਕਿੱਥੇ ਆ ਗਏ ਵੀਰੇ, ਇਹ ਕਿੱਥੇ ਫਸ ਗਏ ਤੁਸੀਂ ਆ ਕੇ, ਇੱਥੇ ਤਾਂ ਕੁਛ ਨਹੀਂ ਹੈਗਾ।
ਹਾਂਜੀ। ਮੈਨੂੰ ਵੀ ਦੋ ਤਿੰਨ ਜਣਿਆਂ ਨੇ ਕਿਹਾ ਵੀ ਤੁਸੀਂ cyprus ਕਾਹਤੋਂ ਚੂਜ਼ ਕਰੀ ਜਾਂਦੇ ਹੋ, ਕੋਈ ਹੋਰ ਕੰਟਰੀ ਵਗੈਰਾ ਸਿਲੈਕਟ ਕਰ ਲੈਣੀ ਸੀਗੀ।
ਆਹ ਹਾਲੇ ਗਿਆ ਨਹੀਂ, ਪਹਿਲਾਂ ਹੀ ਉਹਨੂੰ ਨੈਗੇਟਿਵ ਕਰ ਚੁੱਕੇ ਆ। ਹਾਂ
ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ, ਨੀ ਟੈਨਸ਼ਨ ਮਿੱਤਰਾਂ ਨੂੰ ਹੈ ਨੀ।
ਧਰਮਵੀਰ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਲੋ, Congratulations madam.
Thank you sir. Thank ਜੀ, ਮੋਗੇ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਬ੍ਰਦਰ? ਮੋਗੇ ਤੋਂ ਆਏ ਹੋ?
ਹਾਂਜੀ, ਮੋਗਾ ਬਾਘਾ ਪੁਰਾਣਾ।
ਹਾਂਜੀ, ਮੋਗਾ ਬੱਗਾ ਪੁਰਾਣਾ।
ਹਾਂਜੀ।
ਤੇ ਤੁਸੀਂ ਧਰਮਵੀਰ cyprus ਕਿਉਂ ਚੁਣਿਆ?
ਸਰ, ਇੱਕ ਤਾਂ ਜੀ ਥੋੜ੍ਹਾ ਜਿਹਾ ਬਜਟ ਦੀ ਪ੍ਰੋਬਲਮ ਸੀਗੀ ਜੀ ਅਤੇ ਇੱਕ ਗੈਪ ਸੀਗਾ ਜੀ।
ਗੈਪ ਕਿੰਨਾ ਸੀ ਤੁਹਾਡਾ?
ਗੈਪ ਸਰ 2 ਇਅਰਸ ਦਾ ਸੀਗਾ ਜੀ।
2 ਇਅਰਸ ਦਾ ਗੈਪ ਸੀਗਾ।
ਹਾਂਜੀ।
ਚਲੋ ਉਹ ਤਾਂ ਕਿਤੇ ਨਾ ਕਿਤੇ ਆਪਾਂ ਯੂਕੇ ਵੀ ਕਰ ਦਿੰਦੇ, ਪਰ ਤੁਹਾਨੂੰ ਕਿਤੇ ਨਾ ਬਜਟ ਦਾ ਲੱਗਾ ਕਿ ਬਜਟ ਠੀਕ ਹੈਗਾ ਇੱਥੇ।
ਹਾਂਜੀ, ਬਜਟ ਦਾ, ਹਾਂਜੀ।
ਠੀਕ ਹੈ। ਤੇ ਕੀ ਸਰਚ ਕੀਤਾ cyprus ਬਾਰੇ ਤੁਸੀਂ ਆਪਣੇ ਲੈਵਲ ਤੇ? ਕੋਈ ਹੈਗਾ ਤੁਹਾਡਾ cyprus?
ਹਾਂਜੀ ਸਰ, ਫਰੈਂਡ ਹੈ ਜੀ।
ਫਰੈਂਡ ਹੈਗੇ ਆ?
ਹਾਂਜੀ, ਉਹ ਕਹਿੰਦੇ ਵੀ ਵਧੀਆ ਕੰਟਰੀ ਆ ਅਤੇ ਲਾਈਕ ਪਬਲਿਕ ਵੀ ਵਧੀਆ, ਮਾਹੌਲ ਵੀ ਵਧੀਆ ਵਾ।
ਠੀਕ ਹੈ। ਠੀਕ ਹੈ। ਕਿੰਨੇ ਟਾਈਮ ਤੋਂ ਰਹਿ ਰਹੇ ਆਪ ਉੱਥੇ?
ਉਹ ਜੀ 6 ਮੰਥ ਹੋ ਗਏ ਉਹਨਾਂ ਨੂੰ।
6 ਮੰਥ ਹੋ ਗਿਆ।
ਉਹਨਾਂ ਦੇ ਭੂਆ ਰਹਿੰਦੇ ਉੱਥੇ।
ਓਕੇ, ਮਤਲਬ ਭੂਆ, ਫਿਰ ਭੂਆ ਜੀ ਤਾਂ ਪੁਰਾਣੇ ਹੀ ਉੱਥੇ ਰਹਿੰਦੇ ਹੋਣੇ ਆ।
ਹਾਂਜੀ। ਹਾਂਜੀ, ਪੁਰਾਣੇ ਰਹਿੰਦੇ ਆ ਜੀ।
ਠੀਕ ਹੈ। ਤੇ ਕੀ ਕਹਿੰਦੇ, ਆ ਜਾਓ, ਕੰਟਰੀ ਵਧੀਆ ਇੱਥੇ, ਕੰਮ ਕੁਮ ਹੈਗਾ ਕਹਿੰਦੇ?
ਹਾਂਜੀ।
ਠੀਕ ਹੈ।
ਹਾਂਜੀ।
ਠੀਕ। ਕਾਲਜ ਬਾਰੇ ਪੁੱਛਿਆ ਸੀ ਉਹਨੂੰ, ਕਿੱਦਾਂ ਕਾਲਜ?
ਹਾਂਜੀ, ਕਾਲਜ ਬਾਰੇ ਪੁੱਛਿਆ ਸੀਗਾ, ਕਹਿੰਦੇ ਵੀ ਵਧੀਆ ਹੈਗਾ, success ਰੇਟ ਵੀ ਸਹੀ ਹੈਗਾ ਅਤੇ ਸਟੱਡੀ ਵੀ ਬੈਟਰ ਆ।
ਕੀ ਕਹਿੰਦੇ? ਠੀਕ ਹੈ। ਠੀਕ ਹੈ।
ਬਾਕੀ ਤਾਂ ਬੱਚੇ 'ਤੇ ਡਿਪੈਂਡ ਕਰਦਾ ਪੜ੍ਹਨਾ ਜਾਂ ਨਹੀਂ ਪੜ੍ਹਨਾ।
ਨਹੀਂ ਬਿਲਕੁਲ ਜੀ, ਇਹ ਤਾਂ ਡਿਪੈਂਡ ਬੱਚਿਆਂ ਤੇ ਕਰਦਾ, ਪਰ ਆਪਾਂ ਤਾਂ ਇਹੀ ਕਹੂੰਗੇ ਕਿ ਉੱਥੇ ਪੜ੍ਹੋ, ਪੜ੍ਹਾਈ ਦੇ ਨਾਲ ਕੰਮ ਕਰੋ।
ਹਾਂਜੀ। ਹਾਂਜੀ।
ਉੱਥੇ ਤੁਹਾਨੂੰ 90% ਇੱਦਾਂ ਦੇ ਸਟੂਡੈਂਟ ਮਿਲਣੇ ਆ ਜਿਨ੍ਹਾਂ ਨੇ ਤੁਹਾਨੂੰ ਨੈਗੇਟਿਵ ਕਰਨਾ ਹੈ। ਇਹ ਕਈ ਵੀਡੀਓ ਦੇਖਦੇ ਵੀ ਹੋਣੇ ਆ ਤੇ ਹੱਸਦੇ ਹੋਗੇ। 90% ਤੁਹਾਨੂੰ ਉੱਥੇ ਬੱਚੇ ਨੈਗੇਟਿਵ ਕਰੂਗੇ। ਕਿਉਂ ਕਰਦੇ ਆ? ਛੋਟਾ ਮੁਲਕ ਹੈ, ਡਰਦੇ ਆ ਕਿ ਜ਼ਿਆਦਾ ਬੱਚੇ ਆ ਰਹੇ ਆ, ਇਹਨਾਂ ਨੂੰ ਕਿਸ ਤਰੀਕੇ ਨਾਲ ਵਾਪਸ ਭੇਜ ਦਈਏ, ਕਿਉਂਕਿ ਇੱਥੇ ਕੰਮ ਦੀ ਕਮੀ ਨਾ ਕਿਤੇ ਹੋ ਜਾਵੇ। ਏਅਰਪੋਰਟ ਤੋਂ ਨਿਕਲਦੇ ਹੀ ਕੱਲ੍ਹ ਨੂੰ ਕੋਈ ਪੰਜਾਬੀ, ਕੋਈ ਇੰਡੀਅਨ, ਕੋਈ ਟੈਕਸੀ ਵਾਲਾ ਆ ਜਾਵੇ, ਕੋਈ ਹਰਿਆਣਾ ਵਾਲਾ ਆ ਜਾਵੇ, 99% ਹੋ ਸਕਦਾ ਇੱਕ ਅੱਧਾ ਸਹੀ ਵੀ ਹੋਵੇ, ਪਰ 99% ਨੈਗੇਟਿਵ ਕਰ ਦਿੰਦੇ ਗੱਡੀ 'ਚ ਬਹਿੰਦੇ ਨਵੇਂ ਬੱਚੇ ਨੂੰ ਕਿ ਕਿੱਥੇ ਆ ਗਏ ਵੀਰੇ, ਇਹ ਕਿੱਥੇ ਫਸ ਗਏ ਤੁਸੀਂ ਆ ਕੇ, ਇੱਥੇ ਤਾਂ ਕੁਛ ਨਹੀਂ ਹੈਗਾ।
ਹਾਂਜੀ। ਮੈਨੂੰ ਵੀ ਦੋ ਤਿੰਨ ਜਣਿਆਂ ਨੇ ਕਿਹਾ ਵੀ ਤੁਸੀਂ cyprus ਕਾਹਤੋਂ ਚੂਜ਼ ਕਰੀ ਜਾਂਦੇ ਹੋ, ਕੋਈ ਹੋਰ ਕੰਟਰੀ ਵਗੈਰਾ ਸਿਲੈਕਟ ਕਰ ਲੈਣੀ ਸੀਗੀ।
ਆਹ ਹਾਲੇ ਗਿਆ ਨਹੀਂ, ਪਹਿਲਾਂ ਹੀ ਉਹਨੂੰ ਨੈਗੇਟਿਵ ਕਰ ਚੁੱਕੇ ਆ। ਹਾਂ, ਅੱਛਾ।
ਬਟ ਆਪਾਂ ਕਿਸੇ ਦੀ ਨਹੀਂ ਸੁਣੀ।
ਮੈਂ ਦੇਖੋ ਇਹੀ ਕਹੂੰਗਾ, ਜੇ ਤੁਹਾਨੂੰ ਕੋਈ ਇਹ ਕੁਐਸਚਨ ਕਰਦਾ, ਉਹਨੂੰ ਪਹਿਲਾਂ ਪੁੱਛਣਾ, ਭਾਈ ਸਾਹਿਬ ਆਪ ਤੁਸੀਂ ਇੱਥੇ ਗੱਡੀਆਂ ਚਲਾ ਰਹੇ ਹੋ, ਆਪ ਤੁਹਾਨੂੰ ਇੰਨੇ ਸਾਲ ਹੋ ਗਏ ਹੈ, ਤੇ ਚਲੋ ਜੇ ਮੈਂ ਆ ਗਿਆ ਕੋਈ ਗੱਲ ਨਹੀਂ, ਮਿਹਨਤ ਕਰ ਲੂੰਗਾ, ਸੋ ਨੈਗੇਟਿਵ ਨਹੀਂ ਹੋਣਾ। ਤੇ ਦੂਜਾ ਉੱਥੇ ਫਰੋਡ ਤੋਂ ਬਚਣਾ, ਕਿਉਂਕਿ ਇੱਥੇ ਜਦੋਂ ਬੱਚਾ ਜਾਂਦਾ 2-2 ਹਜ਼ਾਰ ਯੂਰੋ ਨਾਲ ਲੈ ਕੇ ਜਾਂਦਾ ਹੈ, ਕੰਪਲਸਰੀ ਹੁੰਦਾ, ਸਾਰਿਆਂ ਨੂੰ ਪਤਾ।
ਹਾਂਜੀ।
ਤੇ ਉੱਥੇ ਜਿਹੜੇ ਪੁਰਾਣੇ ਜਿਹੜੇ ਗਏ ਹੋਏ ਆ, ਮੈਂ ਸਾਡੇ ਕਈ ਸਟੂਡੈਂਟਸ ਨਾਲ ਇਹ ਚੀਜ਼ ਹੋ ਚੁੱਕੀ ਹੋਈ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵਿਚਾਰੇ ਨੂੰ, ਨਵੇਂ ਨਵੇਂ ਬੱਚੇ ਜਾਂਦੇ ਆ, ਉਹ ਉਹਨਾਂ ਨੇ 2000 ਯੂਰੋ ਦਾ ਫਰੋਡ ਬਹੁਤ ਹੁੰਦਾ, 2000 ਯੂਰੋ ਉਹਨਾਂ ਦੇ ਕੱਢ ਲਿੱਤੇ ਜਾਂਦੇ ਆ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਜੋ ਸਾਨੂੰ ਬੱਚਿਆਂ ਕੋਲੋਂ ਰਿਵਿਊਜ਼ ਮਿਲਦੇ ਆ। ਸੋ ਜਿਹੜਾ ਜੋ ਤੁਸੀਂ ਜਾਣਦੇ ਹੋ, ਪੈਸੇ ਆਪਣੇ ਧਿਆਨ ਨਾਲ। ਕਈ ਸ਼ੈਤਾਨ ਬੱਚੇ ਹੁੰਦੇ, ਉਹ ਸਟੂਡੈਂਟ ਨੂੰ 2000 ਯੂਰੋ ਦੀ ਨਜ਼ਰ ਨਾਲ ਦੇਖਦੇ ਕਿ ਇਹ ਲਓ 2000 ਯੂਰੋ ਆ ਗਿਆ। ਸੋ ਇਹ ਗੱਲਾਂ ਸਾਨੂੰ ਬੱਚਿਆਂ ਨੇ ਦੱਸੀਆਂ ਹੋਈਆਂ। ਸੋ ਜਦੋਂ ਵੀ ਜਾਂਦੇ ਹੋ, ਥੋੜਾ ਜਿਹਾ ਧਿਆਨ ਦੇ ਨਾਲ ਜਾਣਾ, ਠੀਕ ਹੈ, ਜਿੰਨੇ ਵੀ ਸਟੂਡੈਂਟ ਜਾਂਦੇ। ਬਾਕੀ ਨੈਗੇਟਿਵ ਨਹੀਂ ਹੋਣਾ, ਬੜਾ ਵਧੀਆ ਮੁਲਕ ਹੈ। ਤੇ ਇਹਨਾਂ ਦੇ ਦੱਸ ਰਹੇ ਕਿ ਫਰੈਂਡ ਦੇ ਭੂਆ ਜੀ ਵੀ ਉੱਥੇ ਰਹਿ ਰਹੇ ਬੜੇ ਸਾਲਾਂ ਤੋਂ, ਤੇ ਦੇਖੋ ਬੜੇ ਪੰਜਾਬੀ ਉੱਥੇ ਵਸੇ ਹੋਏ ਆ। ਸੋ ਇਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ ਹੈ। ਯੂਰਪ ਵਰਗਾ ਯੂਰਪ ਹੈਗਾ, ਤੁਸੀਂ ਜਾਓਗੇ ਤੁਹਾਨੂੰ ਉਦੋਂ ਪਤਾ ਲੱਗ ਜਾਊਗਾ। ਸੋ ਬੈਸਟ ਆਫ ਲੱਕ ਜਿੰਨੇ ਬਾਕੀ ਬੱਚੇ ਜਾ ਰਹੇ ਆ ਜੀ। ਬਹੁਤ ਬਹੁਤ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ ਮੈਮ।
Thank you sir.